ਸੀਚੇਵਾਲ ਸਾਹਿਬ, ਅ, ਅੱਜ ਤੁਸੀਂ ਫਿਰ ਬੁੱਢੇ ਨਾਲੇ ਤੇ ਆਏ ਹੋ, ਹਾਲਾਤ ਦੇਖ ਰਹੇ ਹਾਂ ਕਿ ਜ਼ਹਿਰ ਜਿਹੜਾ ਹੈ ਉਹ ਵਗਦਾ ਪਿਆ ਇੱਥੇ।
ਹਾਂ, ਬਹੁਤ ਦੁੱਖ ਦੀ ਗੱਲ ਆ ਤੇ ਜੋ ਕੁਛ ਵੀ ਹੈ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ, ਇਹ ਨਹੀਂ ਹੋਣਾ ਚਾਹੀਦਾ ਸੀ।
ਜੀ ਜੀ
ਨਾ ਕਿਸੇ ਦਾ ਇੰਡਸਟਰੀ ਦਾ ਗੰਦਾ ਪਾਣੀ ਪੈਣਾ ਚਾਹੀਦਾ ਸੀ, ਨਾ ਜਿਹੜਾ ਹੈ ਅ, ਡੈਰੀਆਂ ਦਾ ਪਾਣੀ ਪੈਣਾ ਚਾਹੀਦਾ ਸੀ, ਨਾ ਮਿਊਨਿਸਪਲ ਕਮੇਟੀ ਦਾ।
ਜੀ ਜੀ
ਇਹ ਤਿੰਨਾਂ ਦੀ ਵੇਸਟੇਜ ਇਹਦੇ ਵਿੱਚ ਆ ਰਹੀ ਹੈ।
ਹੂੰ,
ਆ ਜੋ ਇੱਥੇ ਜਿੱਥੇ ਖੜ੍ਹੇ ਆ, ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਆਣ ਕੇ ਡਿੱਗਦਾ ਅਤੇ ਇਸੇ ਤਰ੍ਹਾਂ ਇਹਦੇ ਅਗਲੇ ਪਾਸੇ ਡੈਰੀਆਂ ਹੈ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਹੈਗਾ ਇੰਡਸਟਰੀਅਲ ਪਾਣੀ ਜਾਂ ਇਹਦੇ ਪਾਣੀ ਦੇ ਵਿੱਚ ਰਲਾ ਕੇ ਮਿਲ ਕੇ ਪਾਣੀ ਜਿਹਦੇ ਵਿੱਚ ਜਾ ਰਿਹਾ ਉਹਦੇ ਵਿੱਚੋਂ ਆ ਰਿਹਾ।
ਜੀ ਜੀ
ਸੋ ਇਹ ਬੜੀ ਸਮਝ ਲਓ ਸਾਡੇ ਸ਼ਹਿਰ ਵਾਲਿਆਂ ਦੀ ਸਮਝ ਲਓ ਇੰਨੀ ਬਦਕਿਸਮਤੀ ਹੈ ਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਗਊ ਘਾਟ ਗੁਰਦੁਆਰਾ ਜਿੱਥੇ ਇਸ਼ਨਾਨ ਕਰਦੀਆਂ ਸੀ ਸੰਗਤਾਂ, ਸਾਨੂੰ ਵਾਹਿਗੁਰੂ ਨੇ ਪੈਸਾ ਤਾਂ ਦੇ ਦਿੱਤਾ, ਇੰਡਸਟਰੀ ਨੂੰ ਤਾਂ ਚੱਕ ਦਿੱਤਾ ਵਾਹਿ ਵਾਹਿਗੁਰੂ ਨੇ, ਪਰ ਇੰਡਸਟਰੀ ਨੇ ਤੇ ਇਸ ਸਭ ਤੋਂ ਅਮੀਰ ਸ਼ਹਿਰ ਨੇ ਲੋਕਾਂ ਨੂੰ ਕੀ ਦਿੱਤਾ?
ਹੂੰ, ਜੀ ਹੂੰ, ਹੂੰ,
ਗੰਦਾ ਪਾਣੀ, ਇੰਡਸਟਰੀਅਲ ਪਾਣੀ, ਬਿਮਾਰੀਆਂ ਦਿੱਤੀਆਂ, ਜਿਹੜੀਆਂ ਰਾਜਸਥਾਨ ਦੇ ਵਿੱਚ ਢਾਈ ਕਰੋੜ ਲੋਕ ਇਸ ਪਾਣੀ ਨੂੰ ਪੀ ਰਿਹਾ ਜਿਹਦੇ ਵਿੱਚ ਇਹ ਸਾਰਾ ਕੁਛ ਰਲਿਆ ਹੋਇਆ।
ਬਿਮਾਰੀ।
ਸੋ ਲੰਬੇ ਸਮੇਂ ਤੋਂ ਆਵਾਜ਼ ਉਠਾ ਰਹੇ ਹਾਂ। ਦੋ ਹਜ਼ਾਰ ਨੌ ਦੇ ਵਿੱਚ ਵੀ ਚੇਤਨਾ ਮਾਰਚ ਸ਼ੁਰੂ ਕੀਤਾ ਸੀ, ਗੁਰਦੁਆਰਾ ਗਊ ਘਾਟ ਤੋਂ ਰਾਜਸਥਾਨ ਦੇ ਉਹ ਹੌਸਪੀਟਲ ਤੱਕ ਗਏ ਸੀ ਵੀ ਲੋਕਾਂ ਦੇ ਵਿੱਚ ਚੇਤਨਾ ਉੱਠੇ, ਆਵਾਜ਼ ਉੱਠੇ। ਸੋ ਲਗਾਤਾਰ ਪਿਛਲੇ ਸਾਲ ਤੋਂ ਅਸੀਂ ਲਗਾਤਾਰ ਦੋ ਹਜ਼ਾਰ ਨੌ ਤੋਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਉਹਦੇ ਵਿੱਚ ਉਸ ਵੇਲੇ ਕੋਈ ਵੀ ਇੰਡਸਟਰੀਅਲ ਟਰੀਟਮੈਂਟ ਪਲਾਂਟ ਨਹੀਂ ਸੀ ਲੱਗਾ।
ਹੂੰ,
ਆ ਪੰਜਾਹ ਐਮ ਐਲ ਡੀ, ਚਾਲੀ ਐਮ ਐਲ ਡੀ, ਪੰਦਰਾਂ ਐਮ ਐਲ ਡੀ, ਇਹ ਸਾਰੇ ਟਰੀਟਮੈਂਟ ਪਲਾਂਟ ਜਿਹੜਾ ਹੈ ਇੰਡਸਟਰੀ ਦੇ ਉੱਤੇ ਸਰਕਾਰਾਂ ਦੇ ਉਸ ਸਮੇਂ ਦੇ ਉੱਤੇ ਜ਼ੋਰ ਪਾ ਕੇ ਇਹ ਪਾਣੀ ਗੰਦਾ ਤੁਸੀਂ ਨਹੀਂ ਪਾ ਸਕਦੇ।
ਹੂੰ, ਕੱਲ੍ਹ
ਸੋ ਉਹਦੇ ਨਾਲ ਫਿਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀ, ਜਿਹੜੇ ਟਰੀਟਮੈਂਟ ਪਲਾਂਟ ਲੱਗੇ ਵੀ ਸੀ ਅੱਜ ਇੱਥੇ, ਉਹ ਵੀ ਨਹੀਂ ਸੀ ਚੱਲਦੇ। ਸੋ ਇਸ ਵੇਲੇ ਜਿਹੜਾ ਹੈਗਾ ਬਹੁਤ ਪੈਸਾ ਲੁਧਿਆਣੇ ਨੂੰ ਸਾਢੇ ਛੇ ਸੌ ਕਰੋੜ ਰੁਪਈਆ ਆਇਆ, ਜਿਹਦੇ ਵਿੱਚ ਸਾਰੇ ਟਰੀਟਮੈਂਟ ਪਲਾਂਟ ਮਿਊਨਿਸਪਲ ਕਾਰਪੋਰੇਸ਼ਨ ਦੇ ਲੱਗੇ ਆ ਅਤੇ ਉਹ ਸਾਢੇ ਛੇ ਸੌ ਐਮ ਐਲ ਡੀ ਪਾਣੀ ਆ, ਅੱਠ ਸੌ ਐਮ ਐਲ ਡੀ ਦਾ ਪ੍ਰਬੰਧ ਆ, ਪਰ ਮਿਸ ਮੈਨੇਜਮੈਂਟ ਕਰਕੇ, ਸਰਕਾਰਾਂ ਦੇ ਧਿਆਨ ਨਾ ਦੇਣ ਕਰਕੇ, ਅਫਸਰਾਂ ਦੀ ਮਨਮਾਨੀ ਮਨਜੀ ਕਰਕੇ, ਭ੍ਰਿਸ਼ਟਾਚਾਰ ਕਰਕੇ ਆ ਸਾਰੇ ਪੈਸੇ ਖਰਚ ਕੇ ਵੀ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਬਦਦੁਆਵਾਂ ਜਿਹੜੀਆਂ ਹੈ ਉਹ ਲੈ ਰਹੇ ਆ। ਉਹਦਾ ਕਾਰਨ ਇਹੀ ਹੈ ਕਿ ਇੱਥੇ ਇੱਕ ਜਿਹੜਾ ਹੈ ਪੰਪ ਸਟੇਸ਼ਨ ਲੱਗਣਾ ਸੀ, ਇਹ ਘੱਟੋ ਘੱਟ ਸੱਤਰ ਅੱਸੀ ਐਮ ਐਲ ਡੀ ਪਾਣੀ ਜਿਹੜਾ ਹੈਗਾ ਇਹਦੇ ਵਿੱਚ ਦੀ ਆ ਰਿਹਾ। ਸੋ ਇਹ ਪਾਣੀ ਦੋ ਸੌ ਪੱਚੀ M L D treatment plant 'ਚ ਜਾਣਾ ਸੀ। ਟਰੀਟਮੈਂਟ ਪਲਾਂਟ ਬਹੁਤ ਵਧੀਆ ਚੱਲ ਰਿਹਾ, ਇੱਕ ਨੰਬਰ ਚੱਲ ਰਿਹਾ, ਅਤੇ ਉਹਦਾ ਉਦਘਾਟਨ ਵੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਉਸ ਵੇਲੇ ਦੇ ਮੰਤਰੀ ਸਾਹਿਬਾਨ ਇੱਥੇ ਰੱਖ ਕੇ ਗਏ ਆ, ਇਹਨੂੰ ਉਦਘਾਟਨ ਕਰਕੇ ਗਏ ਆ। ਪਰ ਅਫਸੋਸ ਹੈ, ਟਰੀਟਮੈਂਟ ਪਲਾਂਟ ਚੱਲ ਰਿਹਾ ਪਰ ਉਹਦੇ 'ਤੇ ਪਾਣੀ ਨਹੀਂ ਪਹੁੰਚ ਰਿਹਾ। ਉਹਦਾ ਕਾਰਨ ਕੀ ਹੈ ਕਿ ਇੱਕ ਸਟੇ ਹੋ ਗਿਆ ਜਿੱਥੇ ਪੰਪ ਸਟੇਸ਼ਨ ਬਣ ਰਿਹਾ ਸੀ, ਅਤੇ ਡੇਢ ਦੋ ਡੇਢ ਸਾਲ ਤੋਂ ਵੱਧ ਦਾ ਸਮਾਂ ਹੋਇਆ ਕਿ ਉਹ ਕੇਸ ਦਾ ਕੋਈ ਨਿਪਟਾਰਾ ਨਹੀਂ ਕਰਵਾ ਸਕਿਆ ਪ੍ਰਸ਼ਾਸਨ, ਕਿਉਂਕਿ ਜਿੱਥੇ ਬਣਾ ਰਿਹਾ ਕੋਰਟ ਨੂੰ ਇਹ ਨਹੀਂ ਦੱਸ ਸਕਿਆ ਕਿ ਮੈਂ ਆਪਣੀ ਥਾਂ 'ਚ ਬਣਾ ਰਿਹਾ। ਇਸ ਕਰਕੇ ਕੇਸ ਲੜ ਗਿਆ ਕਿ ਸਰਕਾਰ ਦਾ ਪ੍ਰਸ਼ਾਸਨ ਕੋਰਟ ਨੂੰ ਇਹ ਨਾ ਦੱਸ ਪਾਵੇ ਪਾਵੇ ਕਿ ਜਿੱਥੇ ਮੈਂ ਪੰਪ ਸਟੇਸ਼ਨ ਬਣਾ ਰਿਹਾ ਉਹ ਮੇਰੀ ਜਗ੍ਹਾ। ਹੁਣ ਦੱਸੋ ਇਹਦੇ ਉੱਤੇ ਹੁਣ ਕਿਸੇ ਨੂੰ ਕੀ ਪਤਾ ਕੌਣ ਉੱਥੇ ਜਾ ਕੇ ਕੋਰਟ 'ਚ ਇਹਨਾਂ ਦੀ ਲੜਾਈ ਲੜੇ। ਸੋ ਫਿਰ ਵੀ ਅਸੀਂ ਜਿਹੜਾ ਹੈਗਾ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਉਹਨਾਂ ਨੂੰ ਅੱਜ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਜਿੰਨਾ ਚਿਰ ਉਹਦਾ ਕੋਰਟ 'ਚੋਂ ਨਿਪਟਾਰਾ ਨਹੀਂ ਹੁੰਦਾ ਓਨਾ ਚਿਰ ਇਹਦਾ ਟੈਂਪਰੇਰੀ ਹੱਲ ਹੋਣਾ ਚਾਹੀਦਾ। ਉਹਦੇ ਵਾਸਤੇ ਜਿਹੜਾ ਇਸ ਵੇਲੇ ਕੱਲ੍ਹ ਜਿਹੜੀ ਹੈਗੀ ਆ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਖਹਿਰਾ ਸਾਹਿਬ ਨਾਲ ਅਤੇ ਉਹ ਸਾਰੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਇਹਦੇ ਵਿੱਚ ਤੀਹ ਐਮ ਐਲ ਡੀ ਪਾਣੀ ਜਿਹੜਾ ਚੱਕ ਕੇ ਬੁੱਢੇ ਨਾਲੇ 'ਚ ਸੁੱਟਿਆ ਜਾ ਰਿਹਾ ਇਹ ਨਾਲੇ ਦੇ ਵਿੱਚ, ਉਹਨੂੰ ਆਹ ਜਿਹੜਾ ਪੰਪ ਸਟੇਸ਼ਨ ਆ ਜਿਹੜਾ ਸਾਹਮਣੇ ਆ ਇਹਦੇ ਵਿੱਚ ਛੱਡ ਦਿੱਤਾ ਜਾਵੇ, ਉਹ ਤੀਹ ਐਮ ਐਲ ਡੀ ਪਾਣੀ ਉਹਦੇ ਉੱਤੇ ਸੱਠ ਕੁ ਹਜ਼ਾਰ ਦਾ ਲੱਖ ਦਾ ਖਰਚਾ ਹੁੰਦਾ, ਇਹ ਪਾਣੀ ਇੱਥੇ ਆ ਜਾਊਗਾ। ਦੂਸਰਾ ਉਹਨਾਂ ਨੇ ਕਿ ਜੇ ਉਹ ਕੋਰਟ ਦਾ ਨਹੀਂ ਉਹਦੇ ਵਿੱਚ ਹੱਲ ਹੁੰਦਾ ਤੇ ਇਹਨੂੰ ਸਾਢੇ ਤਿੰਨ ਕਰੋੜ ਦੀ ਇੱਕ ਪਲੈਨਿੰਗ ਉਹਨਾਂ ਨੇ ਕੱਲ੍ਹ ਦਿੱਤੀ ਹੈ, ਅੱਜ ਉਹ ਮਨਜ਼ੂਰ ਕਰਾਉਣਗੇ। ਤੇ ਉਹ ਤਿੰਨ ਸਾਢੇ ਤਿੰਨ ਮਹੀਨੇ ਦਾ ਸਮਾਂ ਉਹ ਕਹਿੰਦੇ ਆ, ਚਾਰ ਮਹੀਨੇ ਲੱਗ ਜਾਣਗੇ ਜੇ ਉਹ ਅੱਜ ਪਾਸ ਹੁੰਦੀ, ਅੱਜ ਅੱਗੇ ਚੱਲਦਾ ਪ੍ਰੋਸੈਸ, ਤੇ ਓਨੇ ਚਿਰ 'ਚੋਂ ਜਿਹੜਾ ਤੀਹ ਐਮ ਐਲ ਡੀ ਪਾਣੀ ਆ ਉਹ ਵੀ ਉੱਥੇ ਚੱਲ ਜੂਗਾ। ਜਾਂ ਅਸੀਂ ਸੰਗਤ ਦੇ ਨਾਲ ਵਿਚਾਰ ਕਰ ਰਹੇ ਹਾਂ ਕਿ ਓਨਾ ਚਿਰ ਕੋਈ ਆਲਟਰਨੇਟਰ ਪਾਣੀ ਚੱਕ ਕੇ ਇੱਥੇ ਪਾਉਣ ਦਾ ਪ੍ਰਬੰਧ ਕਰ ਲਿਆ ਜਾਵੇ ਕਿ ਜਿੰਨਾ ਚਿਰ ਉਹ ਕੰਮ ਵੀ ਜਿਹੜਾ ਪੱਕਾ ਬਣਨਾ ਉਹ ਬਣਦਾ ਰਹੇ, ਪਰ ਓਨਾ ਚਿਰ ਇਹਦੇ ਤੋਂ ਰਾਹਤ ਮਿਲੇ, ਉਹਦੇ ਵਾਸਤੇ ਅਸੀਂ ਅੱਜ ਇਹ ਇਹ ਸੋਚ ਰਹੇ ਹਾਂ। ਦੂਸਰਾ ਇਹਦੇ ਉੱਪਰ ਤੋਂ ਜਿਹੜੀਆਂ ਡੈਰੀਆਂ,
ਜੀ, ਕੱਲ੍ਹ ਤੁਸੀਂ ਉਹਨਾਂ ਦੇ ਖਿਲਾਫ ਮਤਲਬ ਐਕਸ਼ਨ ਵੀ ਲਿਆ।
ਹਾਂ ਉਹਨੇ ਉਹ ਉਹ ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਕਿਸੇ ਨੂੰ ਵੀ ਕੋਈ ਹੱਕ ਨਹੀਂ, ਚਾਹੇ ਡੈਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਕੋਈ ਵੀ ਹੋਵੇ, ਉਹਦਾ ਹੱਲ ਕੱਢਣਾ। ਉਹਨਾਂ ਨੂੰ ਲਗਾਤਾਰ ਉਹਨਾਂ ਨੇ ਅੱਗੇ ਵੀ ਮੀਟਿੰਗ ਕੀਤੀ ਸੀ ਉਹਨਾਂ ਨੂੰ ਉੱਥੇ, ਕਿਉਂਕਿ ਸਾਡੇ ਕੋਲ ਤਿੰਨ ਸੌ ਗਊ ਆ, ਅਸੀਂ ਪਵਿੱਤਰ ਵੇਈਂ ਦੇ ਕੰਢੇ ਉੱਥੇ ਗਊਆਂ ਨੂੰ ਸਾਂਭਦੇ ਹਾਂ ਤੇ ਅਸੀਂ ਖਹਿਰਾ ਸਾਹਿਬ ਨੂੰ ਕਿਹਾ, ਉਹਨੇ ਦੋ ਬੱਸਾਂ ਕੀਤੀਆਂ ਕਿ ਚਲੋ ਆਪਾਂ ਉਹਨੂੰ ਦਿਖਾ ਕੇ ਲਈਏ ਕਿ ਇਹਦਾ ਹੱਲ ਕੀ ਹੈ।
ਜੀ।
ਤੇ ਅਸੀਂ ਉਹ ਜਿਹੜਾ ਹੈਗਾ ਕੋਈ ਵੀ ਇੱਕ ਬੰਦਾ ਵੀ ਨਾਲ ਤਿਆਰ ਨਹੀਂ ਹੋਇਆ, ਬੱਸ ਖੜੀ ਰਹੀ। ਫਿਰ ਇੱਕ ਡੈਰੀ ਜਿਹੜੀ ਗਊਸ਼ਾਲਾ ਵਾਲੇ ਗਏ, ਸੋ ਉਹਨਾਂ ਨੂੰ ਦਿਖਾ ਲਿਆ ਕਿ ਇਹਦਾ ਜੇ ਗੋਹਾ ਚੱਕ ਲਿਆ ਜਾਵੇ, ਜਿਹੜਾ ਗੋਹਾ ਵਾ ਇਹ ਖੇਤਾਂ ਵਿੱਚ ਜਾਵੇ ਖੁਸ਼ਹਾਲੀ ਲਿਆ ਸਕਦਾ, ਜੇ ਦਰਿਆ ਵਿੱਚ ਪੈਂਦਾ ਇਹ ਸਭ ਤੋਂ ਜ਼ਿਆਦਾ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਦੇ ਨਾਲ ਪੈਦਾ ਹੋਣਗੀਆਂ।
ਹੂੰ ਹੂੰ ਖਾਦ ਜੀ, ਬਿਮਾਰੀ। ਹੂੰ
ਸੋ ਉਹਨਾਂ ਦੇ ਨਾਲ ਫਿਰ ਉਹਨਾਂ ਦੇ ਵੱਖ-ਵੱਖ ਸਮਿਆਂ ਦੇ ਉੱਤੇ ਉਹਨਾਂ ਨੂੰ ਆਦੇਸ਼ ਜਾਰੀ ਹੋਏ ਵੀ ਤੁਸੀਂ ਗੰਦਾ ਪਾਣੀ ਨਾ ਪਾਓ। ਕਈ ਵਾਰਾਂ ਉਹਨਾਂ ਦੇ ਪੈਪ ਪੱਟ ਚੁੱਕੇ ਆ, ਪਰ ਉਹ ਫਿਰ ਦੁਬਾਰਾ ਜਿਹੜੇ ਹੈਗੇ ਆ ਕੱਲ੍ਹ ਵੀ ਜਿਹੜੇ ਹੈਗੇ, ਕਿਉਂਕਿ ਉਹ ਪਾਣੀ 'ਚ ਕੋਈ ਵੀ ਪਾ ਰਿਹਾ ਜਿਹੜਾ ਹੈਗਾ ਵਾ ਉਹਨਾਂ ਦਾ ਉਹ ਸਿੱਧਾ ਹੱਲ ਹੋ ਸਕਦਾ।
ਕੱਲ੍ਹ ਵੀ ਪੱਟੇ ਗਏ।
ਅੱਜ ਵੀ ਉਹਨਾਂ ਨਾਲ ਮੀਟਿੰਗ ਆ ਕਿ ਅਸੀਂ ਤੁਹਾਡੇ ਨਾਲ ਕੀ ਸਹਿਯੋਗ ਕਰ ਸਕਦੇ ਹਾਂ।
ਹੂੰ
ਜੇ ਤੁਸੀਂ ਪਾਣੀ ਜਿਹੜਾ ਹੈਗਾ ਵਾ ਗੋਹਾ, ਜੇ ਅਸੀਂ ਅੰਦਾਜ਼ਾ ਲਾਇਆ ਵੀ ਪੰਦਰਾਂ ਟਰਾਲੀਆਂ ਹੋਣਗੀਆਂ, ਤੇ ਜੇ ਅਸੀਂ ਪੰਦਰਾਂ ਟਰਾਲੀਆਂ ਗੋਹਾ ਚੱਕ ਲਈਏ ਤੇ ਪੰਦਰਾਂ ਟਰਾਲੀਆਂ ਦਰਿਆ ਵਿੱਚ ਨਾ ਪਾਈਏ, ਉਹਦੇ ਨਾਲ ਅਸੀਂ ਕੀ ਸਹਿਯੋਗ ਕਰ ਸਕਦੇ?
ਜੀ।
ਅੱਜ ਉਹਨਾਂ ਨਾਲ ਮੀਟਿੰਗ ਆ, ਉਹ ਮਸਲਾ ਜਿਹੜਾ ਹੈਗਾ ਉਹਨਾਂ ਦਾ ਕਿ ਇਹ ਜਿਹੜਾ ਗੋਹਾ ਵਾ ਇਹ ਸੋਨਾ, ਜੇ ਇਹਦੀ ਗੈਸ ਬਣ ਕੇ ਬਾਇਓ ਗੈਸ ਬਣ ਕੇ ਉਹ ਉਹ ਇਨਕਮ ਦੇ ਸਕਦੀ ਹੈ।
ਹੂੰ
ਜੇ ਇਹ ਉਦੋਂ ਮਗਰੋਂ ਜਿਹੜੀ ਉਹਦੀ ਸਲੱਜ ਨਿਕਲਣੀ ਆ ਉਹ ਉਹ ਬਹੁਤ ਵਧੀਆ ਖਾਦ ਆ।
ਤੇ ਖਾਦ ਜੀ।
ਇਹਦਾ ਬੜਾ, ਕਿਉਂਕਿ ਇਹਦਾ ਪ੍ਰੋਸੈਸ ਨਹੀਂ, ਜਿਹੜਾ ਜਿਹਦੇ ਕੋਲ ਦਸ ਪੰਦਰਾਂ ਪਸ਼ੂ ਪੰਜਾਹ ਪਸ਼ੂ ਆ, ਉਹ ਦੁੱਧ ਦਾ ਚੋ ਕੇ ਪਾ ਦਿੰਦਾ, ਮੁੱਲ ਵੇਚ ਲੈਂਦਾ, ਪਰ ਜਿਹੜੀ ਉਹਦੀ ਜੇ ਚਾਰ ਕੁਇੰਟਲ ਦੁੱਧ ਆ ਤੇ ਉਹਦੀ ਸੋਲਾਂ ਕੁਇੰਟਲ ਜਿਹੜਾ ਹੈਗਾ ਗੋਹਾ ਉਹ ਜਿਹੜਾ ਹੈਗਾ ਉਹ ਬੁੱਢੇ ਦਰਿਆ ਸਿੱਟ ਦਿੰਦਾ।
ਹੂੰ ਹੂੰ
ਇਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਇਹਦਾ ਇੱਕ ਹੱਲ ਕੱਢਿਆ ਜਾਵੇ।
ਸੀਚੇਵਾਲ ਜੀ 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 ਕਾਲਾ ਪਾਣੀ ਮੋਰਚਾ ਜੋ ਹੈ ਉਹ ਵੀ ਲਗਾਤਾਰ ਜੋ ਹੈ ਕਰ ਰਹੇ ਨੇ।
ਜੀ ਇਹ ਕਾਲਾ ਪਾਣੀ ਹੈ ਜੀ।
ਕਾਲ ਨਹੀਂ, ਕਾਲਾ ਪਾਣੀ ਮੋਰਚੇ ਦੀ ਗੱਲ ਕਰ ਰਿਹਾ, ਸਿਧਾਨਾ, ਲੱਖਾ ਸਿਧਾਨਾ ਦੀ ਗੱਲ ਕਰ ਰਹੇ ਹਾਂ।
ਅੱਛਾ ਅੱਛਾ ਜੀ, ਨਹੀਂ ਬਹੁਤ ਵਧੀਆ, ਬਹੁਤ ਕੋਈ ਵੀ ਆਵਾਜ਼ ਉਠਾਉਂਦਾ ਵਾ, ਕੋਈ ਵੀ ਗੱਲ ਕਰਦਾ, ਜਿਹੜੇ ਪੀੜਤ ਲੋਕ ਆ, ਵਧੀਆ ਗੱਲ ਆ, ਕੋਈ ਮਾੜਾ ਨਹੀਂ।
ਉਹ ਉਹ ਕਦੋਂ? ਹੂੰ ਸੀਚੇਵਾਲ ਸਾਹਿਬ, ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਖੜਦੇ?
ਨਹੀਂ ਕਿੱਦਾਂ ਖੜੀ ਉਹ ਦੱਸ ਤਰੀਕਾ ਹੁਣ ਤੁਸੀਂ ਦੱਸ ਦਿਓ ਕਿੱਦਣ ਕਿੱਦਾਂ ਕਿਸੇ ਨੇ ਉਹਨਾਂ ਨੇ ਸਾਨੂੰ ਕਿਸੇ ਨੇ ਬੁਲਾਇਆ, ਸਾਨੂੰ ਉਹਦੇ ਬਾਰੇ ਦੱਸਿਆ, ਮੈਸੇਜ ਦਿੱਤਾ?
ਜੀ ਨਹੀਂ, ਉਹਨਾਂ ਦੇ ਨਾਲ ਆਓ, ਤੁਹਾਡੇ ਕੋਲ ਤਾਂ ਪਾਵਰ ਵੀ ਹੈਗੀ ਹੈ। ਅੱਛਾ
ਜੇ ਤਾਂ ਸਾਨੂੰ ਜੇ ਤਾਂ ਸਾਨੂੰ ਦੱਸਿਆ ਹੋਵੇ ਬਾਬਾ ਜੀ ਇੱਥੇ ਆਉਣਾ, ਤੁਹਾਡੇ ਨਾਲ ਗੱਲ ਕਰਨੀ, ਅਸੀਂ ਇੱਥੇ ਖੜੇ ਆ ਜਾਵੇ ਕੋਈ ਵੀ, ਅਸੀਂ ਕੋਈ ਭੋਰੇ ਵਿੱਚ ਤਾਂ ਰਹਿੰਦੇ ਨਹੀਂ।
ਅੱਛਾ, ਤੁਹਾਨੂੰ ਕੋਈ ਮੈਸੇਜ?
ਉਹਦੇ ਵਾਸਤੇ ਜੇ ਕਿਸੇ ਨੇ ਹੋਰ ਵੀ ਤੁਹਾਡੇ ਮਾਧਿਅਮ ਹੋਵੇ ਫਲਾਣੇ ਨੇ ਬਾਬਾ ਜੀ ਨੂੰ ਕਿਹਾ ਸੀਗਾ, ਬਾਬਾ ਜੀ ਉੱਥੇ ਪਹੁੰਚੇ ਨਹੀਂ, ਇੱਕ ਵੀ ਦੱਸੋ।
ਹੂੰ
ਪਰ ਬਾਕੀ ਜਦੋਂ ਅਸੀਂ ਵੀ ਦੋ ਵਾਰੀ ਜਿਹੜਾ ਹੈਗਾ
ਬਾਬਾ ਜੀ, ਇਹ ਜਨਹਿਤ ਦੀ ਲੜਾਈ ਹੈ, ਇਹਦੇ ਵਿੱਚ ਕੋਈ ਬੁਲਾਵੇ ਦੀ ਲੋੜ ਨਹੀਂ ਹੁੰਦੀ।
ਨਹੀਂ ਨਹੀਂ ਨਾ ਨਾ ਅਸੀਂ ਨਹੀਂ ਨਹੀਂ ਬੁਲਾਵਾ ਅਸੀਂ ਅਸੀਂ ਉਹ ਤਾਂ ਸਾਡਾ ਸੈਸ਼ਨ ਚੱਲਦਾ ਜਿਹੜਾ ਹੈਗਾ ਚੌਵੀ ਤਰੀਕ ਤੋਂ ਸੈਸ਼ਨ ਚੱਲਣ ਡਿਆ, ਅਸੀਂ ਤਾਂ ਸੈਸ਼ਨ ਵਿੱਚ ਅਸੀਂ ਸੈਸ਼ਨ ਵਿੱਚ ਜਾਵਾਂਗੇ ਕਿ ਅਸੀਂ ਇੱਥੇ ਆਣ ਕੇ ਇੱਥੇ ਕਿਹੜੀ ਇਹੋ ਜਿਹੀ ਚੀਜ਼ ਸੀਗੀ ਵੀ ਜਿਹੜੀ ਕਰਨੀ ਸੀ ਬਾਬੇ ਤੋਂ ਬਿਨਾਂ ਰਹਿ ਗਈ?
ਹੂੰ ਹੂੰ ਹੂੰ
ਕਿਹੜੀ ਚੀਜ਼ ਕਰਨੀ ਸੀਗੀ ਜੇ ਬਾਬਾ ਜੀ ਹੁੰਦੇ ਹੋ ਜਾਣੀ ਸੀ?
ਅਸੀਂ ਨਹੀਂ ਆਏ ਤਾਂ ਫਿਰ ਉਹਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਮੈਸੇਜ ਆਪਣਾ ਦੇ ਦਿੱਤਾ।
ਉਹਨਾਂ ਦੀ ਲੜਾਈ ਨੂੰ ਕਿੱਦਾਂ ਦੇਖ ਰਹੇ ਹੋ, ਜਿਵੇਂ ਉਹ ਪਿੱਛੇ ਉਹਨੇ ਟੱਕ
ਨਹੀਂ ਨਹੀਂ, ਕੋਈ ਵੀ ਆਵਾਜ਼ ਕੋਈ ਵੀ ਕੋਈ ਵੀ ਆਵਾਜ਼ ਉਠਾਉਂਦਾ, ਜਿਹੜੇ ਅਸੀਂ ਪੀੜਤ ਮਰ ਰਹੇ ਆ, ਅਸੀਂ ਤੁਹਾਨੂੰ ਮਾੜਾ ਨਹੀਂ ਕਵਾਂਗੇ।
ਹੂੰ ਟਕਰਾਅ ਦਾ ਹਾਲਾਤ ਪੈਦਾ ਹੋ ਗਏ ਸੀ ਉੱਧਰ ਇੰਡਸਟਰੀ ਨੇ
ਨਹੀਂ ਨਾ, ਇਹ ਟਕਰਾਅ ਨਾਲ ਇਹ ਖਤਮ ਨਹੀਂ ਹੋਣਾ।
ਹੂੰ
ਜੇ ਅਸੀਂ ਟਕਰਾਅ ਕਰਦੇ ਹਾਂ ਫਿਰ ਸਮਝ ਲਓ ਇਹਨੂੰ ਉਲਝਾਉਣਾ।
ਇੰਡਸਟਰੀ ਵਾਲੇ ਜਿਹੜੇ ਭਈਆਂ ਨੇ ਇਕੱਠੇ ਕਰਦਾ
ਨਹੀਂ ਨਹੀਂ, ਲੜ ਕੇ ਅਸੀਂ, ਕਿਉਂਕਿ ਹੁਣ ਤੱਕ ਪਵਿੱਤਰ ਕਾਲੀ ਪੈਂਦੇ ਸੀ, ਇਹ ਸਾਰੀਆਂ ਚੈਲੰਜ ਸੀ।
ਹੂੰ ਹੂੰ
ਉੱਥੇ ਪਿੰਡਾਂ ਦਾ ਪਾਣੀ ਪੈਂਦਾ ਸੀ, ਸ਼ਹਿਰਾਂ ਦਾ ਪਾਣੀ ਪੈਂਦਾ ਸੀ, ਇੰਡਸਟਰੀਅਲ ਪਾਣੀ ਵੀ ਪੈਂਦਾ ਸੀ। ਉਹ ਸਾਰਾ ਹੱਲ ਹੋ ਗਿਆ। ਉਹਨਾਂ ਨੇ ਬੈਠ ਕੇ, ਭਾਈ ਆਹ ਤੁਹਾਡਾ ਤੁਸੀਂ ਗਲਤ ਕਰ ਰਹੇ ਆ, ਗੁਰੂ ਘਰ ਪਾਣੀ ਜਾ ਰਿਹਾ, ਸਮਝਾਵਾਂਗੇ। ਜਦੋਂ ਅਸੀਂ ਨੇੜੇ ਆ ਕੇ ਕਰਾਂਗੇ ਤਾਂ ਮੰਨਣਗੇ।
ਲੱਖਾ ਸਿਧਾਨਾ ਜੀ ਕਹਿੰਦੇ ਨੇ ਕਿ ਤੁਹਾਡੇ ਤੋਂ ਸਵਾਲ ਤੁਹਾਡੇ ਤੇ ਸਵਾਲ ਚੁੱਕਦੇ ਨੇ ਉਹ ਕਹਿੰਦੇ ਨੇ ਕਿ ਤੁਸੀਂ ਇੱਕ ਦਿਖਾਵਾ ਕਰਦੇ ਹੋ, ਪੂਰੀ ਲੜਾਈ ਨਹੀਂ ਲੜਦੇ।
ਨਹੀਂ, ਅਸੀਂ ਕਿਸੇ ਨਾਲ ਕਿਸੇ ਸਾਡੇ ਤੇ ਤਾਂ ਸਾਰੇ ਹੀ ਚੱਕ ਸਕਦੇ ਆ। ਨਹੀਂ, ਅਸੀਂ ਕਹਿੰਦੇ, ਅਸੀਂ ਕਦੋਂ ਕਹਿੰਦੇ? ਅਸੀਂ ਤਾਂ ਇੱਕ ਨਚੀਜ਼ ਬੰਦੇ ਆ, ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ।
ਹੂੰ
ਅਰਦਾਸ ਕਰਦੇ ਆ ਕਿ ਪਾਤਸ਼ਾਹ ਜਿਹੜੇ ਤੁਸੀਂ ਬਚਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਾਨੂੰ ਉਪਦੇਸ਼ ਦਿੱਤਾ, ਉਹਦੇ ਵਾਸਤੇ ਅਸੀਂ ਰਤਾ ਵੀ ਜੇ ਕੁਛ ਕਰ ਸਕੀਏ ਆਪਣੇ ਆਪ ਨੂੰ ਵਡਭਾਗੇ ਸਮਝੀਏ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਵੱਡੇ ਬੰਦਿਆਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ, ਸਰਕਾਰਾਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ।
ਹੁਣ ਕੀ
ਅਸੀਂ ਤਾਂ ਹੁਣ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੋ, ਜੇ ਸਾਡੇ ਸਾਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਸਾਡਾ ਹੱਕ ਆ ਕਿ ਇੱਥੇ ਅਸੀਂ ਇਹਦੇ ਕੰਢੇ ਤੇ ਖੜੀਏ।
ਜੀ
ਦੋ ਫਰਵਰੀ ਤੋਂ ਲੈ ਕੇ ਤੁਸੀਂ ਗਿਆਰਾਂ ਕਿਲੋਮੀਟਰ ਦੇਖੋ ਅੱਗੇ ਜਾ ਕੇ, ਉਹ ਸਾਫ਼ ਕੀਤਾ ਕਿ ਨਹੀਂ ਕੀਤਾ?
ਹੂੰ
ਸੰਗਤ ਨੇ ਕੀਤਾ, ਸੇਵਾ ਚੱਲ ਰਹੀ ਹੈ, ਬੂਟੇ ਲੱਗ ਰਹੇ ਆ।
ਜੀ
ਜੇ ਕਿਸੇ ਨੂੰ ਨਾ ਦਿਸਦਾ ਹੋਵੇ, ਕਿਹੜੀਆਂ ਅੱਖਾਂ ਦੇਵਾਂਗੇ ਅਸੀਂ? ਜੇ ਕਿਸੇ ਨੂੰ ਨਹੀਂ ਦਿਸਦਾ ਕੁਛ, ਹੋ ਸਕਦਾ ਕਿ ਉਹਦੇ ਵਿੱਚ ਸਾਡਾ ਕੀ ਕਸੂਰ ਆ?
ਹੁਣ ਬੁੱਢੇ ਦਰਿਆ ਦਾ ਕੀ ਹਾਲ ਦੇਖ ਰਹੇ ਹੋ ਤੁਸੀਂ?
ਹਾਂ, ਨਹੀਂ, ਸਾਰਾ ਕੁਝ ਤਾਂ ਤੁਹਾਨੂੰ ਦੱਸ ਦਿੱਤਾ, ਹੋਰ ਕਿਹੜੀ ਗੱਲ ਹੈ ਜਿਹੜੀ ਪੁੱਛਣ?
ਹੱਲ ਹੱਲ ਹੋਰ ਕੀ ਹੋ ਸਕਦਾ ਕਿ ਮਤਲਬ
ਹੱਲ ਤੁਹਾਡੇ ਸਾਹਮਣੇ ਦੱਸਦੇ ਕਿ ਇਹ ਪਾਣੀ ਇਹਦੇ ਵਿੱਚ ਜਾਣ, ਜਿਹੜੇ ਇੰਡਸਟਰੀ ਪਾਣੀ ਪੈਂਦੀ ਹੈ ਗੈਰ ਕਾਨੂੰਨੀ ਬੰਦ ਹੋਣ, ਜਿਹੜੀ ਡੈਰੀਆਂ ਦਾ ਪਾਣੀ ਪੈਂਦਾ ਉਹ ਬੰਦ ਹੋਵੇ।
ਹੂੰ ਲੇਕਿਨ ਹਾਲਤ ਨਿਕਲ ਨਹੀਂ ਰਿਹਾ।
ਹੋਰ ਕੀ ਹੈ? ਹੋਰ ਦੱਸੋ ਤੁਹਾਡੇ ਕੋਲ। ਨਹੀਂ, ਫੇਰ ਕੀ ਹੋਰ ਦੱਸੋ, ਤੁਸੀਂ ਦੱਸ ਦਿਓ ਹੱਲ ਕਿਹੜਾ ਹੈਗਾ ਤੁਹਾਡੇ ਸਾਹਮਣੇ ਕੈਮਰੇ ਤੇ, ਇਹਨਾਂ ਦੀ ਵੀ ਨੋਟ ਕਰ ਲਓ ਕੀ ਹੱਲ, ਤੁਸੀਂ ਦੱਸੋ।
ਨਹੀਂ ਆਪਾਂ ਤੇ ਹਾਲ ਤੁਸੀਂ ਆਗੂ ਹੋ, ਤੁਸੀਂ ਪਾਵਰ ਹੈ ਤੁਹਾਡੇ ਕੋਲ, ਸੈਂਟਰ 'ਚ ਬੈਠੇ ਹੋ।
ਜੋ ਸਾਡੇ ਕੋਲ ਆ ਸੀ ਉਹ ਦੱਸ ਰਹੇ। ਨਹੀਂ, ਦੱਸ ਦਿੱਤਾ। ਜੇ ਜੇ ਤੁਹਾਨੂੰ ਨਹੀਂ ਸਮਝ ਆਈ ਜੋ ਅਸੀਂ ਦੱਸਿਆ, ਤਾਂ ਉਹਦੇ ਵਿੱਚ ਸਾਡਾ ਕੀ ਕਸੂਰ ਆ?
ਹੂੰ
ਆ ਸਾਰੇ ਦਰਸ਼ਕ ਆ, ਜੋ ਅਸੀਂ ਸਾਡੇ ਕੋਲ ਸੀਗਾ, ਡੇਅਰੀਆਂ ਦਾ ਪਾਣੀ ਪੈਂਦਾ ਜਿਹੜਾ, ਉਹਦਾ ਗੋਹਾ ਲਿਜਾ ਕੇ ਉਹਦੀ ਬਾਇਓਗੈਸ ਬਣੇ, ਜਿਹੜੀ ਜਿਹੜਾ ਇੰਡਸਟਰੀਅਲ ਸ਼ਹਿਰ ਦਾ ਪਾਣੀ ਹੈ ਜਿਹੜਾ ਉੱਥੇ ਜਾ ਨਹੀਂ ਰਿਹਾ, ਟਰੀਟਮੈਂਟ ਪਲਾਂਟ ਲੱਗਾ, ਉਹ ਉਹਦੇ ਵਿੱਚ ਪਾਣੀ ਜਾਵੇ।
ਹੂੰ ਹੂੰ
ਤੀਸਰਾ ਜਿਹੜਾ ਇੰਡਸਟਰੀ ਹੈ ਉਹਦੇ ਉੱਤੇ ਜਿਹੜਾ ਹੈਗਾ ਪੋਲਿਊਸ਼ਨ ਕੰਟਰੋਲ ਬੋਰਡ ਕਾਰਵਾਈ ਕਰੇ, ਤੇ ਨਾ ਕਾਰਵਾਈ ਕਰੂਗਾ ਤਾਂ ਅਸੀਂ ਖੜੇ ਹਾਂ।
ਕੋਈ ਖਾਸ ਮੁਹਿੰਮ ਸ਼ੁਰੂ ਕੀਤੀ ਤੁਸੀਂ?
ਮੁਹਿੰਮ ਸਾਡੀ ਸਦਾ ਹੀ ਸ਼ੁਰੂ, ਅਸੀਂ ਵਿਸ਼ੇਸ਼ ਕੁਝ ਨਹੀਂ ਕੀਤਾ। ਇੱਕ ਦਿਨ ਅਰਦਾਸ ਕਰਕੇ ਗੁਰੂ ਚਰਨਾਂ ਦੇ ਵਿੱਚ ਤੁਰ ਪਏ ਸੀ, ਉਦੋਂ ਮਗਰੋਂ ਅਸੀਂ ਲੱਗੇ ਹੋਏ ਹਾਂ।
ਹੂੰ
ਜੇ ਸਟੇ ਕਰਾਂਗੇ ਫੇਰ ਸ਼ੁਰੂਆਤ ਹੁੰਦੀ ਹੈ।
ਜੀ
ਅਸੀਂ ਹਜੇ ਸਟੇ ਕੋਈ ਨਹੀਂ ਕੀਤਾ, ਲੱਗੇ ਹੋਏ ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਮੁਹਿੰਮ ਦੇ ਨਾਲ ਜੁੜਨ ਲਈ?
ਉਹਨਾਂ ਨੂੰ ਬੇਨਤੀ ਕਰਾਂਗੇ, ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ, ਜਿੱਥੇ ਵੀ ਰਹਿ ਰਹੇ ਆ, ਜਿੱਥੇ ਵੀ ਬਹਿ ਰਹੇ ਆ, ਤੁਹਾਡੇ ਆਪ ਦਾ ਪਾਣੀ ਗੰਦਾ ਕਿਸੇ ਨੈਚੁਰਲ ਸੋਰਸ ਨਾ ਪਵੇ, ਕੂੜਾ ਕਰਕਟ ਨਾ ਸਿੱਟੋ, ਆਲੇ ਦੁਆਲੇ ਨੂੰ ਸਵਾਰੋ। ਇਹ ਧਰਤੀ ਮਾਂ, ਗੁਰੂ ਪਾਤਸ਼ਾਹ ਦਾ ਉਪਦੇਸ਼ ਆ, ਪਾਣੀ ਪਿਤਾ। ਹਵਾ ਨੂੰ ਪ੍ਰਦੂਸ਼ਿਤ ਨਾ ਕਰੋ। ਸਵੱਛ ਹਵਾ ਦੇ ਵਿੱਚ ਰਹੋਗੇ, ਤੰਦਰੁਸਤ ਰਹੋਗੇ, ਤੁਹਾਡੇ ਬੱਚੇ ਤੰਦਰੁਸਤ ਰਹਿਣਗੇ, ਤੁਹਾਡਾ ਜਿਹੜੇ ਹੈਗੇ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਅਸੀਸਾਂ ਦੇਣਗੀਆਂ ਕਿ ਸਾਡੇ ਵੱਡਿਆਂ ਨੇ ਸਾਨੂੰ ਐਨਵਾਇਰਮੈਂਟ ਦੇ ਨਾਲ ਜੋੜਿਆ। ਬਾਬੇ ਨਾਨਕ ਦੀ ਗੱਲ ਮੰਨ ਲਓ, ਮੈਂ ਸਾਡੀ ਕੋਈ ਸਾਡੇ ਕੋਲ ਕੋਈ ਵੱਖਰੀ ਗੱਲ ਹੀ ਹੈ ਨਹੀਂ। ਜੋ ਬਾਬੇ ਨੇ ਕਿਹਾ ਨਾ, ਉਹਦੇ ਉਪਦੇਸ਼ ਨੂੰ ਮੰਨ ਲਈਏ, ਅਸੀਂ ਉਹਦੇ ਸਿੱਖ ਬਣੀਏ, ਉਹਦੀ ਵਿਚਾਰਧਾਰਾ ਦੇ ਮਾਲਕ ਬਣੀਏ। ਗੁਰੂ ਪਾਤਸ਼ਾਹ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਸੁਮੱਤ ਬਖਸ਼ਣ, ਇਸ ਰਾਹ ਦੇ ਉੱਤੇ ਤੋਰਨ।
ਧੰਨਵਾਦ।
Thank you.